ਜੈ ਕਬੀਰ, ਧੰਨ ਕਬੀਰ, ਜੈ ਕਬੀਰ। ਸਤਿਗੁਰੂ ਕਬੀਰ ਸਾਹਿਬ ਦੀ ਪਿਆਰੀ ਸਾਧ ਸੰਗਤ ਜੀ, ਆਪ ਸੰਗਤ ਦੇ ਸਮੂਹ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਮੈਂ ਕੈਪਟਨ ਸਤਪਾਲ, ਸੇਵਾਦਾਰ ਸਤਿਗੁਰੂ ਕਬੀਰ ਮੰਦਿਰ ਤੋਂ ਆਪ ਸਭ ਨੂੰ ਬੇਨਤੀ ਕਰਦਾ ਹਾਂ, ਪਿੰਡ ਸੋਹਲ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਸਤਿਗੁਰੂ ਕਬੀਰ ਸਾਹਿਬ ਜੀ ਦੇ ਦਰਬਾਰ ਦੀ ਉਸਾਰੀ ਪਿੰਡ ਸੋਹਲ ਵਿਖੇ ਕਰ ਰਹੇ ਹਾਂ। ਉਹਦੇ ਸਬੰਧ ਵਿੱਚ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੀ ਇਹ ਜੋ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਕਿ ਅਸੀਂ ਇਹ ਜੋ ਭਵਨ ਦੀ ਉਸਾਰੀ ਕਰ ਰਹੇ ਹਾਂ, ਨਿਰਵਿਘਨ ਹੈ ਜੋ ਪੂਰੀ ਹੋ ਸਕੇ। ਦੁਬਾਰਾ ਫੇਰ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਸਤਿਗੁਰੂ ਕਬੀਰ ਮੰਦਿਰ ਪਿੰਡ ਸੋਹਲ ਵਿਖੇ ਸਤਿਗੁਰੂ ਕਬੀਰ ਦਰਬਾਰ ਦੀ ਉਸਾਰੀ ਚੱਲ ਰਹੀ ਹੈ। ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣਾ ਦਸਵੰਧ ਕੱਢ ਕੇ ਹੈ ਜੋ ਆਪਣੀ ਜੋ ਨੇਕ ਕਮਾਈ ਦੇ ਵਿੱਚੋਂ ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਣਾ ਜੀਵਨ ਸਫਲਾ ਕਰੋ। ਜੈ ਕਬੀਰ, ਧੰਨ ਕਬੀਰ। ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਗਏ ਸਾਹਿਬ ਕਬੀਰ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛੋਡੇ ਖੇਤ। ਗਗਨ ਦਮਾਮਾ ਬਾਜਿਓ ਭਰੇ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕਾ ਦਾਓ, ਅਬ ਜੂਝਨ ਕੋ ਦਾਓ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ। ਜੈ ਕਬੀਰ, ਜੈ ਕਬੀਰ, ਜੈ ਕਬੀਰ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।